ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਮਿਲਦੇ ਹਾਂ ਫਿਰ ਇੱਕ ਛੋਟੀ ਜਿਹੀ ਵੀਡੀਓ ਦੇ ਨਾਲ, ਜੋ ਕਿ ਆਪਣੀ ਹੈਗੀ ਆ ਹੇਅਰਸ ਦੇ ਬਾਰੇ, ਠੀਕ ਆ। ਜਿੰਨਾ ਕਿ ਆਪਾਂ ਨੂੰ ਸਕਿਨ ਦਾ ਧਿਆਨ ਰੱਖਣਾ ਚਾਹੀਦਾ, ਆਪਾਂ ਨੂੰ ਓਨਾ ਕੁ ਆਪਣੇ ਹੇਅਰਸ ਦਾ ਵੀ ਜ਼ਰੂਰ ਰੱਖਣਾ ਚਾਹੀਦਾ। ਜਿਨ੍ਹਾਂ ਦੇ ਵਾਲ ਲੰਬੇ ਆ, ਚਲੋ ਜਿਨ੍ਹਾਂ ਨੇ ਛੋਟੇ ਆ, ਕਟਿੰਗ ਕਰਵਾਈ ਹੋਈ ਆ, ਉਹ ਤਾਂ ਚਲੋ ਠੀਕ ਆ, ਫਿਰ ਫਿਰ ਵੀ ਵਾਲਾਂ ਦਾ ਧਿਆਨ ਤਾਂ ਆਪਾਂ ਨੂੰ ਰੱਖਣਾ ਚਾਹੀਦਾ, ਕਿਉਂਕਿ ਵਾਲਾਂ 'ਚ ਜੇ ਡੈਂਡਰਫ ਵਗੈਰਾ ਵੀ ਤਾਂ ਹੁੰਦੇ ਹੀ ਆ, ਚੱਲ ਲੰਬੇ ਨਹੀਂ ਤਾਂ ਠੀਕ ਆ। ਆਪਾਂ ਜਿਹੜਾ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਹੋਮਮੇਡ ਪੈਕ ਆ ਜਿਹੜਾ ਸਿਰ 'ਤੇ ਲਾਉਣਾ, ਇਹ ਆਪਾਂ ਨੂੰ ਬਹੁਤ ਸਾਰੀਆਂ ਮਤਲਬ ਪ੍ਰੋਬਲਮ ਜਿਹੜੀਆਂ ਸਾਰੀਆਂ ਵਾਲਾਂ ਦੀਆਂ, ਜਿੰਨੀਆਂ ਮਰਜ਼ੀ ਪ੍ਰੋਬਲਮਸ ਆ, ਜਿਹੜੀ ਮਰਜ਼ੀ ਤੁਸੀਂ ਉਹ ਸਾਰੀਆਂ ਦਾ ਹੱਲ ਆ ਇੱਕ ਇੱਕ ਇਹੀ ਮਾਸਕ ਆ, ਠੀਕ ਆ। ਤੁਸੀਂ ਇਹਨੂੰ ਅਪਲਾਈ ਕਿਵੇਂ ਕਰਨਾ, ਆਪਾਂ ਸਾਰਾ ਤੁਹਾਨੂੰ ਦੱਸਾਂਗੇ ਅਤੇ ਕੀ ਕੀ ਆਪਾਂ ਨੂੰ ਚਾਹੀਦਾ, ਠੀਕ ਆ। ਇਹਦੇ 'ਚ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਘਰ ਤੋਂ ਹੀ ਪਈਆਂ ਹੋਈਆਂ ਪਾਈਆਂ, ਦੋ ਚਾਰ ਚੀਜ਼ਾਂ ਆਪਣੇ ਘਰ 'ਚ ਆਮ ਹੀ ਸਾਰਿਆਂ ਦੇ ਇਹ ਚੀਜ਼ਾਂ ਹੁੰਦੀਆਂ ਹੀ ਆ, ਚਲੋ, ਅਤੇ ਕੋਈ ਬਾਹਰੋਂ ਚੀਜ਼ਾਂ ਨਹੀਂ ਲਿਆਉਣੀਆਂ ਪੈਂਦੀਆਂ ਆਪਾਂ ਨੂੰ, ਸਪੈਸ਼ਲ ਨਹੀਂ ਲਿਆਉਣੀਆਂ ਪੈਂਦੀਆਂ, ਮਤਲਬ ਲਿਆਂਦੀਆਂ ਹੀ ਹੋਈਆਂ ਹੁੰਦੀਆਂ ਹੀ ਆਪਣੇ ਘਰਾਂ 'ਚ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਸਭ ਤੋਂ ਪਹਿਲਾਂ ਕੀ ਲਈ ਆ, ਆਪਾਂ ਫਰੈਸ਼ ਐਲੋਵੀਰਾ ਲਈ ਆ। ਆਪਾਂ ਪਲਾਂਟ ਲੱਗਿਆ ਹੋਇਆ ਸੀ, ਉਹਦਾ ਇੱਕ ਪੱਤਾ ਤੋੜ ਕੇ ਲੈ ਕੇ ਆਈ ਸੀ ਥੋੜ੍ਹਾ ਜਿਹਾ, ਅਤੇ ਠੀਕ ਆ, ਉਹਦੇ 'ਚ ਆਪਾਂ ਜਿਹੜੀ ਐਲੋਵੀਰਾ ਜੈਲ ਆ ਜਿਹੜੀ ਕੱਢ ਲਈ ਆ, ਅਤੇ ਆਪਾਂ ਉਹ ਪਾ ਲਿਆ ਚਮਚਾ, ਡੇਢ ਚਮਚਾ, ਜਿੰਨੀ ਕੁ ਤੁਹਾਨੂੰ ਤੁਹਾਡੇ ਵਾਲਾਂ ਦੀ ਗਰੋਥ ਆ, ਜਿਵੇਂ ਦੀ ਲੰਬਾਈ ਆ ਤੁਹਾਡੇ ਵਾਲਾਂ ਦੀ, ਲੈਂਥ ਆ ਜਿੰਨੀ ਕੁ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਭਾਰੇ ਆ ਵਾਲ, ਹੌਲੇ ਆ, ਠੀਕ ਆ। ਚਮਚਾ ਡੇਢ ਚਮਚਾ ਕੋਈ ਜ਼ਿਆਦਾ ਨਹੀਂ ਹੈਗਾ, ਉਸ ਤੋਂ ਵੱਧ ਵੀ ਤੁਸੀਂ ਲੈ ਸਕਦੇ ਹੋ। ਫਿਰ ਆਪਾਂ ਪਾਇਆ ਇਹਦੇ 'ਚ ਬਦਾਮਾਂ ਦਾ ਤੇਲ ਥੋੜ੍ਹਾ ਜਿਹਾ, ਆਲਮੰਡ ਆਇਲ, ਠੀਕ ਆ। ਅਤੇ ਆਲਮੰਡ ਆਇਲ ਤੁਸੀਂ ਬਦਾਮ ਰੋਗਨ ਵੀ ਪਾ ਸਕਦੇ ਆ ਅਤੇ ਆਲਮੰਡ ਆਇਲ ਵੀ ਪਾ ਸਕਦੇ, ਕਿਉਂਕਿ ਇਹ ਵਿਟਾਮਿਨ ਈ ਭਰਪੂਰ ਹੁੰਦਾ ਅਤੇ ਆਪਣੇ ਵਾਲਾਂ ਲਈ ਬਹੁਤ ਹੀ ਜ਼ਿਆਦਾ ਵਧੀਆ, ਉਹਨਾਂ ਨਾਲ ਇਹਨਾਂ ਨਾਲ ਵਾਲਾਂ ਦੀ ਗਰੋਥ ਆ ਜਿਹੜੀ ਵਧੀਆ ਹੁੰਦੀ ਆ। ਅਤੇ ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਪੂਰਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਇਹਨੂੰ ਮਿਕਸ ਨਾ ਪੂਰੀ ਤਰ੍ਹਾਂ ਕਰੀ ਜਾਣਾ, ਠੀਕ ਆ, ਐਵੇਂ ਨਹੀਂ ਵੀ ਮਾੜਾ ਜਿਹਾ ਹਿਲਾ ਕੇ ਹਟ ਜਾਣਾ, ਕਿਉਂਕਿ ਇਹ ਪੂਰਾ ਇੱਕ ਕਰੀਮ ਬੇਸ ਜਿਹੇ 'ਚ ਬਣ ਜੇ ਜਿਹੜਾ। ਥੋੜ੍ਹਾ ਜਿਹਾ ਆਪਾਂ ਵਿਟਾਮਿਨ ਈ ਵਾਲਾ ਤੇਲ, ਬਜਾਜ ਆਲਮੰਡ ਆਇਲ ਪਾਇਆ, ਯਾਨੀ ਕਿ ਬਦਾਮਾਂ ਦਾ ਤੇਲ, ਜੋ ਕਿ ਆਮ ਹੀ ਅੱਜ ਕੱਲ੍ਹ ਘਰਾਂ 'ਚ ਹੁੰਦਾ ਹੀ, ਕਿਉਂਕਿ ਅੱਜ ਕੱਲ੍ਹ ਜਿਹੜਾ ਸਰ੍ਹੋਂ ਦਾ ਤੇਲ ਤਾਂ ਖਤਮ ਹੁੰਦਾ ਜਾ ਰਿਹਾ ਹੁਣ ਹੌਲੀ। ਹੁਣ ਆਪਾਂ ਪਾਇਆ ਇਹਦੇ 'ਚ ਸਰ੍ਹੋਂ ਦਾ ਤੇਲ, ਠੀਕ ਆ, ਸਰ੍ਹੋਂ ਦਾ ਤੇਲ ਪਾਇਆ। ਇੱਕ ਆਪਾਂ ਪਾਇਆ ਕੋਕੋਨਟ ਆਇਲ, ਠੀਕ ਆ, ਯਾਨੀ ਕਿ ਨਾਰੀਅਲ ਦਾ ਤੇਲ, ਠੀਕ ਆ। ਤਿੰਨੇ ਤੇਲ ਆਪਾਂ ਪਾ ਲਏ ਆ ਮਿਕਸ ਕਰਕੇ, ਅਤੇ ਹੁਣ ਆਪਾਂ ਇਹਨਾਂ ਨੂੰ 2 ਮਿੰਟ ਲਈ ਪੂਰਾ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਬਸ, ਆਹ ਦੇਖੋ, ਠੀਕ ਆ। ਹੁਣ ਆਪਾਂ ਇਹਦੇ 'ਚ ਕੀ ਪਾਵਾਂਗੇ? ਜਦੋਂ ਆਪਾਂ ਤਿੰਨੇ ਤੇਲ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਅਤੇ ਫਿਰ ਆਪਾਂ ਕੀ ਕਰਨਾ, ਵਿਟਾਮਿਨ ਈ ਦੇ ਇੱਕ ਕੈਪਸੂਲ ਆਉਂਦੇ ਆ, ਸਸਤੇ ਜਿਹੇ ਹੁੰਦੇ ਆ, ਕੋਈ ਜ਼ਿਆਦਾ ਮਹਿੰਗੇ ਹੁੰਦੇ ਆ। ਆਪਾਂ ਇਹ ਦੋ ਵੀ ਪਾ ਸਕਦੇ ਹਾਂ, ਇੱਕ ਵੀ ਪਾ ਸਕਦੇ ਹਾਂ, ਪਰ ਮੈਂ ਇੱਕ ਹੀ ਪਾਉਣੀ ਹੁੰਦੀ ਆ, ਕਿਉਂਕਿ ਇਹ ਸਹਿਜ ਦੇ ਲਗਾਉਣਾ ਹੁੰਦਾ, ਬਈ ਜ਼ਿਆਦਾ ਨਹੀਂ ਕੋਈ ਲੋੜ ਹੁੰਦੀ, ਕਿਉਂਕਿ ਵਿਟਾਮਿਨ ਈ ਵਾਲਾ ਬਦਾਮ ਦਾ ਤੇਲ ਵੀ ਪਾਇਆ। ਜੇ ਤੇਲ ਨਹੀਂ ਪਾਉਣਾ ਤੁਸੀਂ ਆਹ ਤਿੰਨ ਚਾਰ ਕੈਪਸੂਲ ਵੀ ਪਾ ਸਕਦੇ ਹੋ। ਹਫ਼ਤੇ 'ਚੋਂ ਦੋ ਕੁ ਵਾਰੀ ਇਹ ਤੇਲ ਲਾਉਂਗੇ, ਵਾਲਾਂ ਦੀ ਜਿਹੜੀ ਗਰੋਥ ਆ ਬਹੁਤ ਜਲਦੀ, ਲੰਬਾਈ ਆ ਜਿਹੜੀ ਵਾਲਾਂ ਦੀ ਵੱਧਦੀ ਆ, ਤੁਹਾਨੂੰ ਆਪ ਫਰਕ ਦਿਸੂਗਾ। ਜੇਕਰ ਤੁਹਾਡੇ ਬੇਟੀਆਂ ਵਗੈਰਾ ਦੇ ਵਾਲ ਜਿਵੇਂ ਛੋਟੇ ਆ, ਤਾਂ ਤੁਸੀਂ ਇਹ ਵਾਲੀ ਪੈਕ ਆ ਜਿਹੜਾ ਅਪਲਾਈ ਕਰਨਾ ਸ਼ੁਰੂ ਕਰ ਦੇਣ, ਠੀਕ ਆ। ਅਤੇ ਲਾਉਣਾ ਕਿਵੇਂ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ।
ਲਓ ਜੀ, ਹੁਣ ਆਪਾਂ ਇਹਦੇ 'ਚ ਵਿਟਾਮਿਨ ਈ ਦਾ ਜਿਹੜਾ ਕਿ ਇੱਕ ਕੈਪਸੂਲ ਆ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਦੇਖੋ, ਠੀਕ ਆ, ਆਪਾਂ ਤੁਹਾਨੂੰ ਨਾਲ ਨਾਲ ਦੱਸੀ ਜਾਂਦੇ ਆਪਾਂ ਇਹ 'ਚ ਕੀ ਕੀ ਪਾਇਆ। ਸਭ ਤੋਂ ਪਹਿਲਾਂ ਆਪਾਂ ਐਲੋਵੀਰਾ ਜੈਲ ਲਈ ਸੀ ਫਰੈਸ਼, ਫਿਰ ਆਪਾਂ ਬਦਾਮਾਂ ਦਾ ਤੇਲ ਪਾਇਆ, ਫਿਰ ਆਪਾਂ ਕੋਕੋਨਟ ਆਇਲ ਪਾਇਆ, ਯਾਨੀ ਕਿ ਖੋਪੇ ਦਾ ਤੇਲ, ਅਤੇ ਫਿਰ ਪਾਇਆ ਆਪਾਂ ਸਰ੍ਹੋਂ ਦਾ ਤੇਲ, ਠੀਕ ਆ। ਸਰ੍ਹੋਂ ਦਾ ਤੇਲ ਵੀ ਜਿਹੜਾ ਕਿ ਆਪਣੇ ਘਰਾਂ 'ਚ ਆਮ ਹੁੰਦਾ ਹੀ ਆ, ਠੀਕ ਆ। ਫਿਰ ਆਪਾਂ ਵਿਟਾਮਿਨ ਈ ਦਾ ਇੱਕ ਕੈਪਸੂਲ ਪਾਇਆ ਅਤੇ ਹੁਣ ਆਪਾਂ ਇਹਦੇ 'ਚ ਦਹੀਂ ਪਾਈ ਆ। ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਟ ਜੇ ਲਵਾਂਗੇ ਤਾਂ ਕਿ ਜਿਹੜਾ ਸਾਰੀਆਂ ਚੀਜ਼ਾਂ ਦਹੀਂ 'ਚ ਚੰਗੀ ਤਰ੍ਹਾਂ ਮਿਕਸ ਹੋ ਜਾਣ। 2 ਤੋਂ 3 ਮਿੰਟ ਇਹਨੂੰ ਪੂਰੀ ਤਰ੍ਹਾਂ ਨਾਲ ਆਪਾਂ ਫੈਟ ਜੇ ਲਵਾਂਗੇ, ਠੀਕ ਆ। ਫਿਰ ਆਪਾਂ ਇਹਨੂੰ ਦੱਸਦੇ ਹਾਂ ਤੁਹਾਨੂੰ ਕਿਵੇਂ ਲਗਾਉਣਾ ਆਪਣੇ ਹੇਅਰਸ 'ਤੇ। ਲਓ ਜੀ, ਹੁਣ ਆਪਣੀ ਜਿਹੜੀ ਇਹ ਦੇਖੋ ਪੂਰੀ ਤਰ੍ਹਾਂ ਤਿਆਰ ਹੋ ਗਿਆ ਮਾਸਕ ਆ ਜਿਹੜਾ ਆਪਣਾ ਲਗਾਉਣ ਲਈ। ਅਤੇ ਇੱਕ ਚੀਜ਼ ਅੱਜ ਸਾਡੇ ਕੋਲ ਹੈ ਨਹੀਂ ਸੀ, ਆਮਲੇ ਦਾ ਪਾਊਡਰ, ਤੁਸੀਂ ਉਹ ਵੀ ਪਾ ਸਕਦੇ ਹੋ, ਠੀਕ ਆ। ਸਾਡਾ ਅੱਗੇ ਲਿਆਂਦਾ ਹੋਇਆ ਹੁੰਦਾ ਸੀ, ਹੁਣ ਖਤਮ ਹੋਇਆ ਪਿਆ ਅਤੇ ਹੁਣ ਮੈਂ 2-3 ਵਾਰੀ ਜਦੋਂ ਜਾਂਦੀ ਹਾਂ ਬਾਜ਼ਾਰ ਭੁੱਲ ਜਾਂਦੀ ਹਾਂ। ਜਿਸ ਦਿਨ ਇਹਦੇ ਸਿਰ 'ਤੇ ਲਗਾਉਣਾ ਹੁੰਦਾ ਉਸ ਦਿਨ ਹੀ ਯਾਦ ਆਉਂਦਾ, ਅਤੇ ਹੁਣ ਥੋੜ੍ਹੀ ਥੋੜ੍ਹੀ ਭੁੱਲਣ ਦੀ ਪ੍ਰੋਬਲਮ ਹੋਈ ਜਾਂਦੀ ਆ, ਠੀਕ ਆ। ਅਤੇ ਹੁਣ ਆਪਾਂ ਉਹ ਫਿਰ ਆਪਾਂ ਸਕਿੱਪ ਕਰਤਾ, ਜੇਕਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਨਿੰਬੂ। ਨਿੰਬੂ ਆਪਾਂ ਅੱਧਾ ਕੁ ਪਾਵਾਂਗੇ। ਜੇਕਰ ਕਿਸੇ ਨੂੰ ਨਿੰਬੂ ਤੋਂ ਅਲਰਜੀ ਆ, ਲੈਮਨ ਤੋਂ, ਤਾਂ ਉਹ ਇਹਨੂੰ ਸਕਿੱਪ ਕਰ ਸਕਦਾ, ਪਰ ਜੇਕਰ ਕਿਸੇ ਨੂੰ ਨਹੀਂ ਤਾਂ ਤੁਸੀਂ ਪਾ ਸਕਦੇ ਹੋ, ਕਿਉਂਕਿ ਇਹਦੇ ਨਾਲ ਜਿਹੜੀ ਕਿ ਡੈਂਡਰਫ ਦੀ ਸਮੱਸਿਆ ਤਾਂ ਬਿਲਕੁਲ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਂਦੀ। ਜੇ ਕੋਈ ਵਾਲਾਂ 'ਚ ਕੋਈ ਵੀ ਪ੍ਰੋਬਲਮ ਆ ਤਾਂ ਉਹ ਪੂਰੀ ਤਰ੍ਹਾਂ ਨਾਲ ਸਾਫ਼ ਹੋ ਜਾਂਦੀ ਹੈ, ਅਤੇ ਇੱਕ ਇਹ ਮੈਲ ਵਗੈਰਾ ਵੀ ਆਪਣੇ ਵਾਲਾਂ 'ਚੋਂ ਵਧੀਆ, ਸਕੈਲਪ ਵਧੀਆ ਸਾਫ਼ ਹੋ ਜਾਂਦੀ ਹੈ, ਠੀਕ ਆ। ਲਓ ਜੀ, ਹੁਣ ਆਪਾਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਲਿਆ। ਦੇਖੋ ਹੁਣ ਆਪਣਾ ਜਿਹੜਾ ਕਿਵੇਂ ਦਾ ਬਣ ਗਿਆ, ਪੂਰਾ ਵਧੀਆ ਬਣ ਗਿਆ ਇਹ ਮਿਕਸਰ ਆ ਜਿਹੜਾ। ਹੁਣ ਆਪਾਂ ਇਹਨੂੰ ਵਾਲਾਂ 'ਤੇ ਅਪਲਾਈ ਕਰਨਾ, ਕਿਵੇਂ ਕਰਨਾ ਦੱਸਦੇ ਹਾਂ ਆਪਾਂ ਤੁਹਾਨੂੰ, ਠੀਕ ਆ। ਲਓ ਜੀ, ਹੁਣ ਆਪਾਂ ਇਹ ਸਹਿਜ ਦੇ ਸਿਰ 'ਤੇ ਲਗਾਉਣਾ। ਮੈਂ ਤਾਂ ਜਦੋਂ ਵੀ ਇਹਨੂੰ ਨਵਾਉਣੀ ਆ, ਹੁਣ ਗਰਮੀ ਆ ਨਾ ਜਿਵੇਂ, ਅਤੇ ਘਰੇ ਹੁੰਦੇ ਛੁੱਟੀਆਂ, ਅਤੇ ਗਰਮੀ 'ਚ ਮੈਂ ਹਫ਼ਤੇ 'ਚ 3 ਕੁ ਵਾਰੀ ਇਹਨੂੰ ਨਵਾਉਣੀ ਆ, ਯਾਨੀ ਕਿ 1-2 ਦਿਨ ਛੱਡ ਕੇ। ਅਤੇ ਵਧੀਆ ਜਦੋਂ ਨਵਾਉਣਾ ਹੁੰਦਾ ਤਾਂ ਆਪਾਂ ਫਿਰ ਇਹ ਵਾਲਾ ਮਾਸਕ ਆ ਜਿਹੜੇ ਇਹਦੇ ਅਪਲਾਈ ਕਰਦੇ ਹਾਂ, ਅਤੇ ਇਹਦੇ ਵਾਲਾਂ ਦੀ ਗਰੋਥ ਵਧੀਆ ਚੱਲ ਰਹੀ ਆ, ਵਧੀਆ ਵਧੀ ਜਾਂਦੀ ਆ। ਪਹਿਲਾਂ ਇਹਦੇ ਵਾਲ ਹੌਲੇ ਜਿਹੇ ਸੀ ਅਤੇ ਥੋੜ੍ਹੇ ਜਿਹੇ ਭੂਰੇ ਵੀ ਸੀ, ਹੁਣ ਹੌਲੀ ਹੌਲੀ ਕਾਲੇ ਹੋਣੇ ਵੀ ਸ਼ੁਰੂ ਹੋ ਗਏ ਆ ਅਤੇ ਲੰਬਾਈ ਵੀ ਵੱਧਦੀ ਆ। ਅਤੇ ਹੁਣ ਦੇਖੋ ਇਹ ਸੁੱਤੀ ਉੱਠੀ ਆ ਹਜੇ, ਮਸਾਂ ਹੀ ਤੇਲ ਵਾਸਤੇ ਉਠਾਇਆ। ਮੈਂ ਕਿਹਾ ਮੁੜ ਕੇ ਵੀ ਵਾਹਵਾ ਟਾਈਮ ਰੱਖਣਾ ਵੀ ਹੁੰਦਾ, ਵੀ ਤੂੰ ਉੱਠ ਕੇ ਜਲਦੀ ਤੇਲ ਲਵਾ ਲਾ ਪਹਿਲਾਂ, ਫਿਰ ਤੂੰ ਕੁਛ ਕਰੀ ਜਾਈਂ, ਠੀਕ ਆ। ਹੁਣ ਆਪਾਂ ਵਾਲ ਕੀ ਕਰਨਾ, ਨਹਾਉਣ ਤੋਂ ਪਹਿਲਾਂ ਇਹ ਵਾਲਾ ਮਾਸਕ ਜਿਹੜਾ ਲਗਾਉਣਾ ਆਪਾਂ, ਫਿਰ ਬਾਅਦ 'ਚੋਂ ਨਹਾਉਣਾ, ਬਾਅਦ 'ਚੋਂ ਨਹੀਂ ਵੀ ਜਿਵੇਂ ਹੁਣ ਆਪਾਂ ਨਹਾਉਣ ਤੋਂ ਪਹਿਲਾਂ ਕੀ ਕਰਨਾ, 2-3 ਘੰਟੇ ਪਹਿਲਾਂ ਇਹਨੂੰ ਰੱਖ ਲੈਣਾ ਲਾ ਕੇ। ਹੁਣ ਦੇਖੋ ਆਪਾਂ ਇਹ ਵਾਲਾਂ 'ਤੇ ਨਾ ਸਾਰਿਆਂ 'ਚ ਪਹਿਲਾਂ ਲਾ ਲੈਣਾ, ਪੂਰੀ ਤਰ੍ਹਾਂ ਵਾਲ ਜਿਹੜੇ ਨਾ ਕਰ ਦੇਣੇ ਆ। ਇਹ ਕਹਿੰਦੀ ਸੁੱਤੀ ਪਈ ਨੂੰ ਸਿੱਧਾ ਮੇਰੇ ਉੱਠ ਕੇ ਤੇਲ ਹੀ ਲਾਉਣ ਲੱਗ ਪਏ ਹੋ। ਮੈਂ ਕਿਹਾ ਫਿਰ ਹੁਣ ਧੁੱਪ ਚੜ੍ਹ ਜੂਗੀ ਅਤੇ ਫਿਰ ਤੂੰ ਸਿਰ ਨਹਾਉਣਾ ਵੀ ਹੋਊਗਾ, 2-3 ਘੰਟੇ 'ਤੇ ਰੱਖਣਾ ਵੀ ਆ, ਅਤੇ ਇਸ ਕਰਕੇ ਅੱਜ ਲੇਟ ਹੋ ਗਈ, ਇਹ ਉੱਠੀ ਨਹੀਂ। ਦੇਖੋ ਹੁਣ ਆਪਾਂ ਇਹਦੇ ਸਿਰ 'ਤੇ ਪੂਰੀ ਤਰ੍ਹਾਂ ਅਪਲਾਈ, ਅੱਗੇ ਤਾਂ ਇਹ ਵਾਹਵਾ ਟਾਈਮ ਪਹਿਲਾਂ ਉੱਠ ਖੜ੍ਹਦੀ ਹੁੰਦੀ ਹੈ ਅਤੇ ਉਦੋਂ ਲਵਾ ਲੈਂਦੀ ਹੁੰਦੀ ਹੈ, ਫਿਰ ਇਹ ਤੁਰੀ ਫਿਰਦੀ ਜੀ। ਅੱਜ ਇਹਦਾ ਸਰੀਰ ਹੀ ਨਹੀਂ ਬਣਿਆ ਹਜੇ ਤੱਕ।
ਦੇਖੋ, ਹੁਣ ਆਪਾਂ ਨਾ ਇਹਦੇ ਚੰਗੀ ਤਰ੍ਹਾਂ ਇਹਨੂੰ ਅਪਲਾਈ ਕਰ ਲੈਂਦੇ ਆ। ਲਓ ਜੀ, ਹੁਣ ਆਪਾਂ ਜਿਹੜਾ ਪੂਰੀ ਤਰ੍ਹਾਂ ਇਹ ਅਪਲਾਈ ਕਰ ਲੈਣਾ। ਤੁਸੀਂ ਪਹਿਲਾਂ ਨਾ ਇਹਨੂੰ ਹੌਲੀ ਹੌਲੀ ਸਾਰੇ ਸਿਰ 'ਤੇ ਲਾ ਲੈਣਾ, ਫਿਰ 2 ਕੁ ਮਿੰਟ ਚੰਪੀ ਬਾਅਦ 'ਚੋਂ ਕਰਾਂਗੇ ਆਪਾਂ। ਪਹਿਲਾਂ ਮੇਰੇ ਸਿਰ 'ਤੇ ਚੰਗੀ ਤਰ੍ਹਾਂ ਲਾ ਲੈਣੀ ਹੁੰਦੀ ਹਾਂ, ਕਿਉਂਕਿ ਫਿਰ ਨਾ ਸਾਰੇ ਲੱਗ ਜਾਂਦਾ ਇਹ। ਅਤੇ ਓਨਾ ਚਿਰ ਇਹ ਲਾਉਣਾ ਆਪਾਂ ਇਹ ਪੂਰਾ ਪੂਰਾ ਐਂ ਗਿੱਲੇ ਗਿੱਲੇ ਕਰ ਦੇਣੇ ਵਾਲ, ਐਂ ਲਾ ਲੈਣਾ, ਮਤਲਬ ਸਾਰੇ ਸਕੈਲਪ 'ਤੇ, ਸਾਰੇ ਵਾਲਾਂ ਦੇ ਉੱਪਰ ਉੱਪਰ, ਠੀਕ ਆ। ਇਹ ਦਹੀਂ ਨਾਲ, ਜਿਹੜੀ ਦਹੀਂ ਆ ਇਹ ਆਪਣੇ ਵਾਲਾਂ ਨੂੰ ਬਹੁਤ ਹੀ ਜ਼ਰੂਰੀ ਆ ਅਤੇ ਇਹ ਤੁਸੀਂ ਜ਼ਰੂਰ ਹਫ਼ਤੇ 'ਚ ਇੱਕ, ਜੇ ਤੁਹਾਡੇ ਤੋਂ 2-3 ਵਾਰੀ ਨਹੀਂ ਤਾਂ ਇੱਕ ਵਾਰੀ ਇਹ ਵਾਲਾ ਪੈਕ ਆ ਤੁਸੀਂ ਜਿਹੜਾ ਵਾਲਾਂ 'ਤੇ ਹੇਅਰ ਮਾਸਕ ਆ ਜ਼ਰੂਰ ਲਗਾਇਆ ਕਰੋ, ਤਾਂ ਕਿ ਵਾਲਾਂ ਦੀ ਜਿਹੜੀਆਂ ਪ੍ਰੋਬਲਮ ਖਤਮ ਹੋ ਜਾਣਗੀਆਂ ਸਾਰੀਆਂ ਪ੍ਰੋਬਲਮਸ, ਅਤੇ ਜਿਹੜੇ ਵਾਲ ਆ ਵਧਣੇ ਸ਼ੁਰੂ ਹੋ ਜਾਣਗੇ ਅਤੇ ਹੌਲੀ ਹੌਲੀ ਝੜਨੋਂ ਹਟ ਜਾਣ। ਜੇ ਝੜਨ ਦੀ ਪ੍ਰੋਬਲਮ ਆ, ਉਹ ਝੜਨੋਂ ਤਾਂ ਬਿਲਕੁਲ ਹਟ ਜਾਂਦੇ ਆ। ਐਲੋਵੀਰਾ ਜੈਲ ਅਤੇ ਵਿਟਾਮਿਨ ਈ ਦੇ ਕੈਪਸੂਲ ਨਾਲ ਵਾਲ ਜਿਹੜੇ ਝੜਨੋਂ ਬਿਲਕੁਲ ਹਟ ਜਾਂਦੇ ਆ। ਤੁਸੀਂ ਇਹ ਵਾਲੇ ਅਜਮਾ ਕੇ ਦੇਖ ਲਿਓ, ਚਾਹੇ ਤੁਸੀਂ ਖੁਦ ਵੀ ਇਹਨੂੰ ਯੂਜ਼ ਕਰ ਸਕਦੇ ਆ ਅਤੇ ਛੋਟੇ ਬੱਚਿਆਂ ਦੇ ਵੀ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਬਸ ਇੱਕ ਨਿੰਬੂ ਆ, ਜੇ ਕਿਸੇ ਨੂੰ ਕੋਈ ਐਲਰਜੀ ਆ ਨਿੰਬੂ ਤੋਂ ਤਾਂ ਤੁਸੀਂ ਉਸ ਚੀਜ਼ ਨੂੰ ਸਕਿੱਪ ਕਰ ਸਕਦੇ ਹੋ, ਠੀਕ ਆ। ਹੋਰ ਕੋਈ ਚੀਜ਼ ਇਹਦੇ 'ਚ ਐਵੇਂ ਦੀ ਨਹੀਂ ਹੈਗੀ ਜਿਹਦੇ ਨਾਲ ਕੋਈ। ਹੁਣ ਆਪਾਂ ਸਾਰੇ ਵਾਲਾਂ 'ਤੇ ਇਹਦੇ ਆ ਦੇਖੋ ਗਿੱਲਾ ਗਿੱਲਾ ਕਰ ਲਿਆ, ਠੀਕ ਆ। ਲਓ ਜੀ, ਅਤੇ ਬਸ ਹੁਣ ਇਹ ਖੇਡ ਲੂਗੀ ਅਤੇ ਫਿਰ ਆਪਾਂ ਜਦੋਂ 3 ਕੁ ਘੰਟੇ, 2.5 ਤੋਂ 3 ਘੰਟੇ ਤਾਂ ਰੱਖਣਾ ਹੀ ਰੱਖਣਾ। ਜੇ ਤੁਸੀਂ ਜ਼ਿਆਦਾ ਟਾਈਮ ਰੱਖ ਸਕਦੇ, ਤੁਹਾਡੇ ਕੋਲ ਟਾਈਮ ਹੈਗਾ, ਤਾਂ ਤੁਸੀਂ ਇਹਨੂੰ 4-5 ਘੰਟੇ ਵੀ ਰੱਖ ਸਕਦੇ ਹੋ, ਠੀਕ ਆ। ਉੱਪਰੋਂ ਚਾਹੇ ਤੁਸੀਂ ਸਿਰ ਨੂੰ ਢੱਕ ਲਓ ਲਾ ਕੇ, ਕੋਈ ਦਿੱਕਤ ਨਹੀਂ ਹੈਗੀ। ਜੇਕਰ ਤੁਹਾਨੂੰ ਐਂ ਲੱਗਦਾ ਵੀ ਇਹ ਗਿੱਲਾ ਜਿਹਾ ਹੈਗਾ ਤਾਂ ਤੁਸੀਂ ਉੱਪਰ ਕੋਈ ਕੋਟਨ ਦਾ ਦੁਪੱਟਾ ਵਗੈਰਾ ਚੰਗੀ ਤਰ੍ਹਾਂ ਬੰਨ੍ਹ ਸਕਦੇ ਹੋ, ਉਹਦੇ ਨਾਲ ਹੋਰ ਵੀ ਵਧੀਆ ਵੀ ਪੂਰੀ ਤਰ੍ਹਾਂ ਰਸ ਜੂਗਾ। ਆਪਾਂ ਪੂਰਾ ਇਹਦੇ ਲਾ ਕੇ ਚੰਗੀ ਤਰ੍ਹਾਂ ਵਾਲਾਂ 'ਤੇ, ਅਤੇ ਮੈਂ ਤਾਂ ਐਵੇਂ ਹੀ ਇਹਦੇ ਜੂੜਾ ਕਰ ਦਿੰਦੀ ਹੁੰਦੀ ਹਾਂ ਜਾਂ ਗੁੱਤ ਜਿਹੀ ਬਣਾ ਦਿੰਦੀ ਹੁੰਦੀ ਹਾਂ ਵੀ ਇਹ ਉਵੇਂ ਫਿਰ ਖੇਡਦੇ ਖੂਡਦੇ ਰਹਿੰਦੇ ਆ। ਜਦੋਂ 2-3 ਘੰਟੇ ਹੋ ਜਾਂਦੇ ਉਦੋਂ ਇਹ ਸਿਰ ਧੋ ਦਿੰਦੇ ਆ ਸ਼ੈਂਪੂ ਨਾਲ। ਜਿਹੜਾ ਸ਼ੈਂਪੂ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਅਸੀਂ ਇੰਦੂ ਲੇਖਾ ਸ਼ੈਂਪੂ ਯੂਜ਼ ਕਰਦੇ ਹਾਂ, ਪਰ ਇੰਦੂ ਲੇਖਾ ਵੀ ਬਹੁਤ ਵਧੀਆ ਸ਼ੈਂਪੂ ਆ। ਵਾਲ ਝੜਨ ਵਗੈਰਾ ਤੋਂ ਦਿੱਕਤ ਆ ਜਿਹੜੀ, ਉਹਦੇ ਨਾਲ ਵੀ ਆਪਣੀ ਜਿਹੜੀ ਪ੍ਰੋਬਲਮ ਆ ਖਤਮ ਹੋ ਜਾਂਦੀ ਆ। ਤੁਸੀਂ ਕਿਸੇ ਵੀ ਸ਼ੈਂਪੂ ਨਾਲ ਵਾਲਾਂ ਨੂੰ ਧੋ ਸਕਦੇ ਹੋ, ਠੀਕ ਆ। ਅਤੇ ਵਾਲਾਂ ਪਰ ਸ਼ੈਂਪੂ ਆ ਨਾ ਜਿਹੜਾ ਜ਼ਿਆਦਾ ਨਾ ਲਗਾਇਆ ਕਰੋ, ਇੱਕ ਅੱਧੀ ਵਾਰੀ ਵਾਲਾਂ 'ਤੇ ਨਾ ਤੁਸੀਂ ਦਹੀਂ ਲੱਸੀ ਨਾਲ ਵੀ ਧੋਇਆ ਕਰੋ ਵਾਲ, ਠੀਕ ਆ, ਕਿਉਂਕਿ ਸ਼ੈਂਪੂ ਕੈਮੀਕਲ ਹੁੰਦੇ ਆ, ਇਹ ਵੀ ਆਪਣੇ ਜਿਹੜੇ ਵਾਲਾਂ ਦੀਆਂ ਰੂਟਸ ਆ ਪੂਰੀ ਤਰ੍ਹਾਂ ਨਾਲ ਕਮਜ਼ੋਰ ਕਰ ਦਿੰਦੇ ਜੇ ਆਪਾਂ ਇਹਨੂੰ ਜ਼ਿਆਦਾ ਯੂਜ਼ ਕਰਦੇ ਹਾਂ, ਇਸ ਕਰਕੇ। ਲਓ ਜੀ, ਹੁਣ ਆਪਾਂ ਇਹਦਾ ਜੂੜਾ ਕਰ ਦਿਆਂਗੇ।
ਅੱਜ ਇਹਨੇ ਮਸਾਂ ਹੀ ਲਵਾਇਆ, ਅੱਗੇ ਤਾਂ ਵਧੀਆ ਹੱਸਦੀ ਹੱਸਦੀ ਲਵਾ ਲੈਂਦੀ ਹੁੰਦੀ, ਅੱਜ ਹੁਣ ਲੇਟ ਹੋ ਗਈ ਕਰਕੇ ਇਹਨੂੰ ਆਏਂ ਸੀਗਾ ਵੀ ਮੇਰੇ ਤੇਲ ਲਾਉਣ ਲੱਗ ਗਏ ਸਿੱਧਾ ਉਠਾ ਕੇ। ਲਓ ਜੀ, ਆਪਾਂ ਇਹਦੇ ਤੇਲ ਪੂਰੀ ਤਰ੍ਹਾਂ ਵਾਲ ਆ ਜਿਹੜੇ ਵਧੀਆ ਬਣ ਗਏ ਇਹਦੇ ਸੋਹਣੇ। ਸਾਰੇ ਤੇਲ ਲਗਾਤਾ, ਦਹੀਂ ਪੂਰੀ ਤਰ੍ਹਾਂ ਮਾਸਕ ਆ ਜਿਹੜਾ, ਠੀਕ ਆ, ਐਂ ਪੂਰਾ ਗਿੱਲਾ ਗਿੱਲਾ ਕਰ ਲੈਣਾ ਤੁਸੀਂ। ਹੁਣ ਕਹਿੰਦੀ ਆਰਾਮ ਆਉਂਦਾ, ਹੁਣ ਕਹਿੰਦੀ ਹੋਰ ਲਾਈ ਚੱਲ। ਐਵੇਂ ਤੁਸੀਂ 1-2-2 ਮਿੰਟ ਮਸਾਜ ਜੀ ਕਰ ਲਓ ਵਾਲਾਂ 'ਚ ਤੇ ਵਾਲ ਵਧੀਆ ਹੋ ਜਾਂਦੇ। ਚਲੋ ਜੀ, ਆਪਾਂ ਤੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।